ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਵੀਰੋ ਅੱਜ ਆਏ ਆਪਾਂ ਸਰਵਿਸ ਕਰਾਉਣ ਪਿੰਡੇ ਦੀ ਦੁਕਾਨ ਤੇ, ਤੇ ਵੀਰ ਆਪਣੇ ਦੀ ਦੁਕਾਨ ਆ ਲਵਲੀ ਆਟੋਮੋਬਾਈਲ, ਬੜੇ ਪਿੰਡ ਰੋਡ ਤੇ, ਠੀਕ ਆ। ਤੇ ਭਰਾ ਸਾਡਾ ਖੋਲ ਰਿਹਾ ਉਹਦਾ ਸਕੂਟਰੀ, ਠੀਕ ਆ। ਉਹਦੇ ਨਾਂ ਅੰਦਰ ਹੀ ਲਿਖਿਆ ਆ, ਦੇਖੋ ਦੁਕਾਨ ਦਾ ਨੰਬਰ ਵੀ ਦਿੱਤਾ ਆ ਉੱਪਰ, ਠੀਕ। ਬੰਦਾ ਸਾਡਾ ਇੱਧਰ ਰੋਣ ਲੱਗ ਪਿਆ ਹੈ ਓਏ, ਰੋਣ ਲੱਗ ਪਿਆ ਓਏ, ਪਤੰਗ ਨਹੀਂ ਚਾੜਨ ਦਿੱਤਾ ਇਹਨੂੰ, ਠੀਕ ਆ। ਇਹਦਾ ਡੈਡੀ ਕਹਿੰਦਾ ਕਹਿੰਦਾ ਤਲਾਵਾਂ ਪਾ ਕੇ ਕੱਲ੍ਹ ਨੂੰ ਚਾੜੀ ਜਾਈ, ਹੁਣ ਰੋਣ ਲੱਗ ਪਿਆ ਇਹ, ਠੀਕ ਆ। ਆਹ ਡੋਰ ਲਿਆਂਦੀ ਨਵੀਂ, ਆਹ ਲਿਆਂਦੀ ਇਹਨੇ ਡੋਰ ਧਾਗੇ ਜਿਹੀ ਵਾਲੀ। ਕੀ ਹੋਇਆ, ਪਤੰਗ ਚਾੜਨਾ ਚਾੜ ਲਈ ਬਾਅਦ ਚੋਂ। ਉਹ ਰੋਣ ਲੱਗ ਪਿਆ ਇਹਦਾ, ਉਹ ਸਕੂਟਰੀ ਚਾੜ ਰਿਹਾ, ਰੋਣ ਲੱਗ ਪਿਆ। ਆਹ ਸਾਡਾ ਭਰਾ ਦਾ ਮੁੰਡਾ ਤੇ ਪਤੰਗ ਚੜਾਉਣ ਨੂੰ ਕਰਦਾ, ਰੋਣ ਲੱਗ ਪਿਆ ਸੀ, ਕਹਿੰਦਾ ਹੁਣੇ ਚੜਾਉਣਾ, ਠੀਕ ਆ। ਉਹ ਕਹਿੰਦਾ ਕੱਲ੍ਹ ਨੂੰ ਚੜਾਈ, ਬੰਦਾ ਆਪਣਾ ਕਹਿੰਦਾ। ਹੋਰ ਸੁਣਾਓ ਬਾਕੀ ਸਾਰੇ ਸਿਹਤਾਂ ਕਿੱਦਾਂ ਸਾਰਿਆਂ ਦੀਆਂ ਫਿੱਟ ਆ? ਤੇ ਆਪਾਂ ਬੜੇ ਪਿੰਡ ਰੋਡ 'ਤੇ, ਆਪਣੇ ਪਿੰਡ ਹੀ ਰੁੜ ਕੇ ਦੁਕਾਨ ਹੈ ਵੀਰ ਦੀ, ਨਿਕਲਦਿਆਂ ਨੂੰ, ਠੀਕ ਆ। ਸੜਕ ਵੀ ਨਵੀਂ ਨਵੀਂ ਬਣੀ ਆ, ਸਾਰੀ ਸੜਕ ਨਵੀਂ ਬਣੀ ਇਹ, ਹੈ ਨਾ। ਆਹ ਠੀਕ ਹੋਣ ਵਾਲੇ ਸਕੂਟਰ ਖੜ੍ਹੇ ਆ, ਫਲਾਂ ਵਾਲਾ ਖੜ੍ਹਾ, ਠੀਕ ਆ। ਅਤੇ ਅਜੇ ਥੋੜ੍ਹਾ ਜਿਹਾ ਨੁਕਸਾਨ ਹੋ ਗਿਆ, ਪੈਸੇ ਡਿੱਗ ਗਏ ਅਤੇ ਉਹ ਵੀ ਲੱਭਣਾ ਲੱਭੇ ਨਹੀਂ, ਠੀਕ ਆ। ਉਹ ਲੱਗਾ ਆ ਸਥਾਨ ਆਪਣਾ, ਸਕੂਟਰੀ ਆਪਣੀ ਖੁੱਲ੍ਹ ਗਈ ਸਾਰੀ, ਫਿਲਟਰ ਫਿਲਟਰ ਖੋਲੂ, ਮਸ਼ੀਨ ਹੀ ਰੱਖ ਲਈ ਲਿਆ ਕੇ, ਮਸ਼ੀਨ ਹੀ ਰੱਖ ਲਈ ਲਿਆ ਕੇ ਨਟਾਂ ਵਾਲੀ, ਹੈ ਨਾ। ਉਹ ਹੁਣ ਲਿਆਂਦੀ ਇਹ, ਸਹੀ ਆ। ਕਿੰਨੇ ਦੀ ਆਈ ਇਹ? ਚੌਦਾਂ ਹਜ਼ਾਰ ਦੀ। ਤੇ ਉਹੀ ਆ ਜਿਹੜੇ ਨਟ ਦੂਜੇ ਨੂੰ ਕਰਦੇ ਆ, ਕੱਸਦੇ ਕੁੱਸਦੇ, ਉਹੀ ਆ, ਸਹੀ ਆ। ਇਹ ਇੰਨਾ ਹੀ ਖੋਲ੍ਹਦੇ ਆ, ਇੱਕ ਸਾਈਡ ਖੋਲ੍ਹਣ ਲੱਗਾ, ਉੱਧਰੋਂ ਦੇਖਦੇ ਆ ਕੀ ਕਰਦਾ ਭਾਜੀ, ਠੀਕ ਆ। ਇਹ ਭਰਾ ਸਾਡਾ ਕੰਮ ਬਹੁਤ ਵਧੀਆ ਕਰਦਾ, ਆਪਾਂ ਇੱਥੋਂ ਹੀ ਸਰਵਿਸ ਕਰਾਈ ਦੀ ਆ, ਹੋਰ ਕਿਸੇ ਤੋਂ ਕਰਾਈ ਦੀ ਨਹੀਂ। ਕੰਮ ਵਧੀਆ ਕਰਦਾ ਬੰਦਾ ਆਪਣਾ, ਠੀਕ ਆ। ਕਈ ਬੰਦੇ ਫਿਰ ਕੰਮ ਤਾਂ ਕਰ ਦਿੰਦੇ ਆ, ਪਰ ਉਹ ਸਿਸਟਮ ਚੇਂਜ ਕਰ ਦਿੰਦੇ ਆ, ਠੀਕ ਆ। ਕਈ ਕੁਛ ਚੇਂਜ ਕਰ ਦਿੰਦੇ ਆ ਜੇ ਆਪ। ਇੱਕ ਬੰਦੇ ਨੇ ਸਰਵਿਸ ਕਰਾਈ, ਉਹਨੇ ਚੇਂਜ ਕਰਤਾ, ਵਿੱਚੋਂ ਜੁਗਾੜ ਓਰੀਜਨਲ ਕੱਢ ਲਿਆ, ਦੇਸੀ ਪਾਤਾ। ਕੀ ਸੀ ਉਹ ਬਾਬਾ, ਕੀ ਸੀ ਉਹ ਕੱਢਿਆ ਹੈ? ਹਾਂ, ਉਹ ਟ੍ਰੇਮ ਜੋਂਕਰ ਪਤਾ ਨਹੀਂ, ਓਰੀਜਨਲ ਕੱਢ ਲਿਆ, ਦੇਸੀ ਪਾਤਾ, ਸਰਵਿਸ ਕਰਾਉਣ ਗਿਆ ਤੇ। ਇੱਦਾਂ ਦੇ ਤਾਂ ਬੰਦੇ ਆਪਣੇ, ਠੀਕ ਆ। ਤੇ ਆਹ ਕਰਕੇ ਆਪਾਂ ਇਸ ਬੰਦੇ ਤੋਂ ਹੀ ਸਰਵਿਸ ਕਰਾਈ ਦੀ ਆ, ਠੀਕ ਆ, ਹੋਰ ਕਿਸੇ ਤੋਂ ਨਹੀਂ ਕਰਾਈ ਦੀ। ਬਾਕੀ ਤੁਸੀਂ ਬਣੇ ਰਹੋ ਬਲੌਗ 'ਚ, ਫੇਰ ਤੁਹਾਨੂੰ ਟੱਕਰਦੇ ਆ, ਠੀਕ ਆ। ਨਹੀਂ ਇਹ ਕੀ ਆ ਉਸਤਾਦ?
ਕਲੱਚ। ਅੱਛਾ, ਇਹ ਆ ਵੀਰੋ
ਇਹ ਚ ਲਾ ਰੇਗ ਮਾਰ ਵੀ।
ਕਲੱਚ, ਸਹੀ ਆ। ਆਹ ਦੇਖੋ ਸਕੂਟਰੀ ਦਾ ਜੁਗਾੜਾ ਹੀ ਖੋਲ੍ਹ ਲਿਆ ਭਰਾ ਨੇ ਵੀ।
ਉਹ ਲਿਆ ਪਾ ਕੇ ਦਵਾਂ ਓਏ, ਲਿਆ ਬਣਾ ਪਾ ਕੇ
ਇਹ ਆ ਕਲੱਚ ਵੀਰੋ, ਮਾਮਾ ਹੱਥ ਨਹੀਂ ਲਵੇੜਨੀ, ਦੇਖਾ ਚੱਕ ਕੇ।
ਲਿਆ ਤੈਨੂੰ ਦਿਖਾ ਓਏ।
ਆਹ ਦੇਖੋ ਕਲੱਚ ਦੇਖ ਲਓ ਸਕੂਟਰੀ ਦਾ ਕਿੱਡਾ ਆ। ਠੀਕ ਆ ਜੀ, ਰੇਗਮਾਲ ਲਾਉਣ ਲੱਗਾ ਬੰਦਾ, ਉਹ ਰੱਖਿਆ ਭਰਾ ਨੇ। ਠੀਕ ਆ, ਵਿੱਚੇ ਤਲਾਵਾਂ ਵਾਲਾ ਕੰਮ ਹੋਣ ਲੱਗ ਪਿਆ। ਪੱਗ ਦੇਖੋ ਕਿੰਨੀ ਸੋਹਣੀ ਲੱਗਦੀ ਬੰਦੇ ਆਪਣੇ ਦੇ ਹਨਾ, ਪੱਗ ਜੱਚਦੀ ਆ। ਪੱਗ ਬੰਨਿਆ ਕਰ, ਪੱਗ ਬੰਨਿਆ ਕਰ, ਰੋਜ਼ ਹੀ ਬੰਨ੍ਹਦਾ ਹੁੰਦਾ ਹੈ ਓਏ,
ਹਾਂਜੀ।
ਰੋਜ਼ ਹੀ ਬੰਨ੍ਹਦਾ ਸਾ, ਰੋਜ਼ ਹੀ ਬੰਨ੍ਹਦਾ ਹੁੰਦਾ ਤੇ ਵਧੀਆ ਲੱਗਦੀ ਪੱਗ। ਨਾਲੇ ਰੇਗਮਾਲ ਲਾਉਣ ਲੱਗਾ ਬੰਦਾ। ਠੀਕ ਹੈ, ਤੇ ਇਹ ਆ ਕਲੱਚ ਸਕੂਟਰੀ ਦਾ। ਇੱਧਰ ਤੇਲ ਤੂਲ ਨਹੀਂ ਹੁੰਦਾ ਹਨਾ। ਤੇ ਮੁੰਡਾ ਉਹੀ ਵਾਲਾ ਜਿਹੜਾ ਪਹਿਲਾਂ ਸੀ ਹਨਾ, ਚੇਂਜ ਕਰਤਾ। ਸਹੀ ਆ।
ਪਿੰਡ ਦੇ ਕਿੱਥੇ ਮੁੜ ਕੇ ਆਉਂਦੇ ਆ।
ਆਹੋ, ਪਿੰਡ ਦੇ ਨਹੀਂ ਆਉਂਦੇ ਹਨਾ, ਉਹਨੀ ਫਿਰ ਮਰਜ਼ੀ ਨਾਲ ਆਉਣਾ। ਕਲੱਚ ਸਾਫ਼ ਕਰਦਾ, ਰੇਗਮਾਲ ਲਾ ਰਿਹਾ ਬੰਦਾ। ਠੀਕ ਆ, ਵਿੱਚ ਦਾ ਹੁੰਦੀ ਆ ਤਾਰ ਕੀ ਆ ਦੀ। ਠੀਕ ਹੈ ਜੀ, ਇੱਧਰ ਤਾਂ ਮਿਸਤਰੀ ਸਾਹਿਬ ਤਲਾਵਾਂ ਪਾਉਣ ਲੱਗ ਪਏ ਆ। ਪਤੰਗ ਚੜਾਉਣਾ ਕਿੱਥੇ ਆ? ਚੜਾਊ ਇੱਥੇ, ਇੱਥੇ ਹੀ ਅੰਦਰ ਹੀ।
ਅੰਦਰ ਹੀ ਅੰਦਰ ਹੀ।
ਹਾਂ, ਕੋਠੇ ਤੇ, ਕੋਠੇ ਤੇ ਚੜਾਉਣਾ। ਡੋਰ ਲੈ ਕੇ ਆਇਆ, ਕਹਿੰਦਾ ਪਤੰਗ ਚੜਾਉਣਾ।
ਉਹ ਭਰਾਵਾ ਨਹੀਂ ਆਉਣਾ ਕੱਲ ਨੂੰ ਸਕੂਲੋਂ ਆ ਕੇ ਅੜਾ ਲਈ, ਤਲਾਵਾਂ ਪਾ ਕੇ ਰੱਖਿਆ ਇਹਨੂੰ, ਉਦਾਂ ਖੇਡ ਲਾ।
ਓ ਵੱਡੀ ਡੋਰ ਪਾ ਦੇ, ਕਹਿੰਦਾ ਚੜਾ ਲੂੰਗਾ ਮੈਂ ਆਪੇ ਹੀ।
ਸਕੂਲੋਂ ਆਉਂਗਾ ਚੜਾ ਚੜਾ ਕੇ ਦੇ ਦੂੰਗਾ।
ਚੜਾਉਣਾ ਆਉਂਦਾ? ਚੜਾਉਣਾ ਆਉਂਦਾ? ਨਹੀਂ ਆਉਂਦਾ। ਕਿਜਿਆ ਪਿਆ। ਠੀਕ ਆ, ਦੇਖੋ ਇੱਧਰ ਵੀ ਟਰੈਕਟਰ ਟਰੂਕਟਰ ਆ ਰਹੇ ਆ। ਰੋਡ ਵਧੀਆ ਬਣ ਗਿਆ। ਠੀਕ ਆ, ਪਰ ਇਹਦੀ ਸਾਈਡਾਂ ਨਹੀਂ ਵਧੀਆ ਬਣਾਈਆਂ, ਰੋਡ ਵਧੀਆ ਬਣਾ ਤਾ। ਸਾਈਡਾਂ ਦੇ ਟਰੱਕ ਟਰੁੱਕ ਜਦੋਂ ਉਤਰਨਾ ਸਾਰੀਆਂ ਟੁੱਟ ਜਾਣੀਆਂ ਇਹ। ਠੀਕ ਆ, ਸੜਕ ਫੇਰ ਉੱਦਾਂ ਦੀ ਜੇ ਬਣਾਉਣੀ ਸੀ ਇੱਟ ਤਾਂ ਦੂਜਾ ਵੀ ਇਹਨਾਂ ਨੂੰ ਕਰਨਾ ਚਾਹੀਦਾ ਸੀ ਹਨਾ ਬਾਬਾ। ਬੰਦੇ ਡਿੱਗਦੇ ਵੀ ਆ ਹੁਣ ਕਈ, ਜਿੱਦਾਂ ਕੋਈ ਮੋਟਰਸਾਈਕਲ ਸਾਈਡ 'ਤੇ ਉਤਰ ਗਿਆ, ਉਹ ਫਿਰ ਬੰਦਾ ਡਿੱਗ ਪੈਂਦਾ ਹੈ ਨਾ। ਆਹ ਦੇਖੋ ਕੋਨ ਦੂਜੇ ਇਹਦੇ ਉੱਧਰ ਵੀ ਇੱਦਾਂ ਹੀ ਆ, ਕਈ ਪਾਸੇ ਤਾਂ ਜ਼ਿਆਦਾ ਆ, ਕਈ ਪਾਸੇ ਜ਼ਿਆਦਾ ਘੱਟ ਆ ਸਾਰੀ ਹੈ ਨਾ। ਰੇਗਮਾਲ ਲੱਗ ਰਿਹਾ ਵੀ ਲਾ ਰਿਹਾ ਕਲੱਚਾਂ ਨੂੰ। ਠੀਕ ਆ, ਅਤੇ ਬਾਬਾ ਇਹਦਾ ਬ੍ਰੇਕ ਵਾਲਾ ਵੀ ਕਿਸੇ ਦਿਨ ਤੇ ਤੋਂ ਸੈੱਟ ਕਰਾਉਣਾ ਸਿਸਟਮ। ਅਤੇ ਬ੍ਰੇਕ ਮੈਨੂੰ ਲੱਗਦਾ ਉੱਤੇ ਵੀ ਰੇਗਮਾਲ ਲੱਗਣੇ ਵਾਲਾ ਆ। ਤਲਾਵਾਂ ਪਾਤੀਆਂ ਮਿਸਤਰੀ ਸਾਹਿਬ ਨੇ। ਠੀਕ ਆ, ਕਲਾਵਾਂ ਪਾਤੀਆਂ ਮਿਸਤਰੀ ਸਾਹਿਬ ਨੇ। ਬਾਕੀ ਦੇਖੋ ਹੁਣ ਬੰਨ ਕੇ ਦੇਣ ਲੱਗਾ ਉਡਾਉਣ ਨੂੰ, ਠੀਕ ਆ। ਲਵਲੀ ਆਟੋਮੋਬਾਈਲ, ਠੀਕ ਆ। ਲਵਲੀ ਤੇਰਾ ਨਾਂ ਆ ਹਨਾ ਬੱਬਾ, ਹਨਾ? ਆਟੋਮੋਬਾਈਲ ਸੋਚਿਆ ਤਾਂ ਇਹੀ ਸੋਚਿਆ, ਇਹ ਸੋਚਿਆ ਤਾਂ ਇਹੀ ਸੋਚਿਆ।
ਹਾਂ,
ਲਵਲੀ ਆਟੋਮੋਬਾਈਲ, ਆਟੋ ਸਕੂਟਰ ਜਿਹਾ ਲੈ ਕੇ ਦਾ, motorcycle, bike, auto bike.
Automobile ਦੇ ਮਗਰ ਵੀ ਰੀਜਨ ਹੁੰਦਾ ਇੱਕ।
ਹਾਂ, ਉਹ ਹਰੇਕ ਬੰਦਾ ਰੀਜਨ ਆ।
ਫੁੱਲ ਫਾਰਮ ਦਾ ਕਿਸੇ ਨੂੰ ਪਤਾ ਨਹੀਂ ਆਟੋਮੋਬਾਈਲ ਦਾ। ਆਟੋ ਦਾ ਪਤਾ, ਮੋਬਾਈਲ ਦਾ ਨਹੀਂ ਪਤਾ।
ਹਾਂ, ਮੋਬਾਈਲ ਦਾ ਕੀ ਸਿਸਟਮ, ਉਹੀ ਤਾਂ ਮੈਂ ਪੁੱਛਣਾ ਚਾਹੁੰਦਾ।
ਇਹ ਫੁੱਲ ਫਾਰਮ ਹੁੰਦੀ ਹੈ ਇਹਦੀ ਵੀ।
ਅੱਛਾ, ਮੋਬਾਈਲ ਦਾ ਉਹਦਾ ਹੈ ਕੀ ਸਿਸਟਮ?
ਮੋਬਾਈਲ ਆਪਾਂ ਕੱਲ੍ਹ ਹੀ ਕਹਿੰਦੇ ਆ।
ਹਾਂ,
ਮੋਬਾਈਲ ਆਪਾਂ ਕੱਲ੍ਹ ਹੀ ਕਹਿੰਦੇ, ਦੱਸ ਮੈਨੂੰ ਪਹਿਲਾਂ।
ਮੋਬਾਈਲ ਸੁਣਨੇ ਵਾਲਾ।
ਮੋਬਾਈਲ ਆਪਾਂ ਕਹਿੰਦੇ ਆ ਵੀ ਮੋਬਾਈਲ ਉਹਨੂੰ ਕਹਿੰਦੇ ਵੀ ਇੱਕ ਦੂਜੇ ਨੂੰ ਸੁਨੇਹਾ ਪਹੁੰਚਾਉਣ ਲਈ।
ਹਾਂ, ਸਹੀ ਆ। ਆਹੋ, ਕਾਲਿੰਗ ਸੁਨੇਹਾ
ਕਾਲਿੰਗ ਮਤਲਬ ਵੀ ਇੱਕ ਜੇ ਮੈਂ ਤੇਰੇ ਤੂੰ ਮੇਰੇ ਕੋਲ ਹੀ ਆ,
ਚਿੱਠੀ ਨੂੰ। ਹਾਂ, ਸਹੀ ਆ।
ਠੀਕ ਹੈ ਕਿ ਨਹੀਂ? ਤੂੰ ਮੇਰੇ ਕੋਲੇ ਹੀ ਆ ਗਿਆ ਮੈਨੂੰ।
ਹਾਂ ਹਾਂ, ਸਹੀ ਆ।
ਮੋਬਾਈਲ ਦਾ ਮਤਲਬ ਇਹ ਹੁੰਦਾ ਵੀ ਮੈਂ ਲਵਲੀ ਮੇਰਾ ਨਾਂ ਆ, ਠੀਕ ਹੈ?
ਹਾਂ, ਚਿੱਠੀ ਪਹੁੰਚਾਉਣਾ ਨੂੰ। ਹਾਂ
ਆਟੋ ਮੈਂ ਰਿਪੇਅਰ ਕਰਦਾ, ਠੀਕ ਹੈ?
ਹਾਂ ਹਾਂ,
ਮੋਬਾਈਲ ਦਾ ਮਤਲਬ ਹੈ ਮੇਰੇ ਕੋਲ ਆਓ।
ਮੇਰੇ ਕੋਲ ਆਓ, ਸਹੀ ਆ। ਇਹ ਆ ਮਤਲਬ ਫੁੱਲ ਫਾਰਮ ਵੀਰੋ, ਠੀਕ ਆ ਜੀ। Mobile, automobile. ਇੱਧਰ ਬੰਦਾ ਪਤੰਗ ਚੜਾਉਣ ਲੱਗ ਪਿਆ, ਠੀਕ ਆ। ਅੰਦਰ ਹੀ ਲੋ ਕੱਟ ਲਈ ਡੋਰ ਬੰਦੇ ਨੇ।
ਆ ਤੋੜੋ।
ਲਿਓ, ਤੋੜ ਦਿੰਦੇ ਆ ਭਾਜੀ। ਹੋਰ ਹੁਕਮ, ਫੜ ਕੇ ਰੱਖ ਇਹਨੂੰ। ਲਓ ਜੀ, ਹੋਰ ਹੁਕਮ।
ਆ ਗੱਟੂ ਫੜ ਲਓ।
ਲਿਓ ਜੀ, ਫੜਾ ਦਿਓ। ਦੇਖਦੇ ਕਿੱਥੇ ਉਡਾਉਂਦਾ ਕਿ ਨਹੀਂ ਉਡਾਉਂਦਾ। ਉਡਾਉਣਾ ਆਉਂਦਾ? ਹਾਂ, ਆਉਂਦਾ ਮੁੰਡੇ ਨੂੰ ਉਡਾਉਣਾ, ਠੀਕ ਆ। ਸੜਕਾਂ ਨੂੰ ਨਾ ਜਾਈ। ਆਹੋ, ਉਧਰ ਨੂੰ ਚੱਲ ਗਿਆ। ਉਹ ਉਡਾਉਂਦਾ, ਉਡਾਉਂਦਾ ਵੀ ਆਉਣਾ ਆਉਂਦਾ ਬੰਦਾ।
ਤੇਲ ਤੇਲ ਕੱਢ ਦੇ।
ਹਾਂ, ਉਡਾਉਣ ਲੱਗਾ ਆ ਬੰਦਾ ਸਾਡਾ। ਹਲਤਾ ਕਰਨੋਂ ਹਟਦਾ ਨਹੀਂ, ਉੱਧਰ ਚੱਲ ਗਿਆ, ਠੀਕ ਹੈ। ਸਰਵਿਸ ਆਪਣੀ ਸਕੂਟਰੀ ਦੀ ਹੋ ਗਈ ਆ ਤੇ ਮੁੰਡਾ ਲੱਗਾ ਆ ਤੇ ਠੀਕ ਆ, ਬ੍ਰੇਕ ਸੈੱਟ ਕਰਦਾ। ਇਹ ਮੁੰਡਾ ਨਵਾਂ ਲੱਗਾ ਭਾਈ ਇਹ, ਠੀਕ ਆ। ਉਹ ਮਿਸਤਰੀ ਸਾਹਿਬ ਉੱਧਰ ਤੇ ਕੰਮ ਕੁਮ ਐਨ ਕਰਤਾ, ਸਰਵਿਸ ਫਿੱਟ, ਕਲੱਚ ਵੀ ਕਰਤਾ ਸੈੱਟ, ਠੀਕ ਆ। ਉਹ ਜਿਹੜੀ ਕੜਕ ਕੇ ਤੁਰਦੀ ਸੀ, ਉਹ ਵੀ ਸੈੱਟ ਹੋ ਗਿਆ, ਗੇਰ ਗੂਰ ਪਾ ਕੇ ਸਾਰੀ, ਠੀਕ ਆ। ਹੁਣ ਤੁਹਾਨੂੰ ਘਰੇ ਜਾ ਕੇ ਟੱਕਰਦੇ ਆ, ਠੀਕ ਆ। ਤੇ ਕੰਮ ਹਲੇ ਬਥੇਰੇ ਆ ਘਰੇ, ਮਿੱਟੀ ਮੁੱਟੀ ਵੀ ਚੱਕਣੇ ਵਾਲੀ ਆ ਰੇਹੜੀ 'ਚ। ਆਹ ਦੇਖੋ ਬੰਦਾ ਸਾਡਾ। ਹਾਂ, ਚੜਿਆ ਨਹੀਂ
ਲੱਗਾ ਨੇ।
ਹਾਂ
ਤੇ ਦੋ ਦੋ ਫੜੋ ਉਧਰੋਂ ਜਾ ਕੇ।
ਲਿਆ ਫੜਾ ਡੋਰ ਮੇਤੋਂ, ਉਧਰੋਂ ਫੜਾ, ਕਿੱਥੇ ਆ?
ਉਹ ਬਈ
ਆਹ ਦੇ, ਚੱਲ ਚੜਾ। ਦੇਖਿਓ ਚੜਾਉਂਦਾ, ਚੜਾ ਦੇ ਥੱਲੇ ਜੀ, ਥੱਲੇ ਜੀ ਕਿੱਦਾਂ ਚੜੂ
ਚੜ ਥੱਲੇ ਉਹਦੀ ਚੜ ਜੂਗਾ ਇਧਰੋਂ, ਇਧਰੋਂ ਚੜ ਜੂ।
ਹੈ? ਚੱਲ ਫੇਰ ਚੜਾ। ਲੈ ਤੂੰ ਤਾਂ ਸਿਰ ਚ ਮਾਰੀ ਜਾਂਦਾ।
ਤੇਰਾ ਇੱਧਰ ਆ ਜਾਓ,
ਥੱਲੇ ਨਹੀਂ ਜਾਣਾ, ਥੱਲੇ ਗੱਡੀ ਚ ਆ, ਤੇ ਹਨੇਰਾ ਹੋਇਆ।
ਇਧਰੋਂ ਨਹੀਂ ਉਡਾ ਲੈਣਾ।
ਆਹੋ ਇੱਧਰ ਹੀ ਉਡਾ ਦੇ।
ਆ ਮੂਹਰੇ, ਆ ਮੂਹਰੇ ਰੱਖ ਦੇਣਾ।
ਖੰਭਾ ਪਟਾ ਦਈਏ, ਖੰਭਾ ਪਟਾ ਦਈਏ ਉਡਾਉਣ ਨੂੰ, ਪੜ ਦਈਏ ਖੰਭਾ।
ਕੀ ਪੜ ਜਾਏਗਾ? ਕੋਈ ਨਹੀਂ।
ਉੜ ਜਾਏਗਾ ਕੋਈ ਨਹੀਂ ਹੈ, ਉਧਰ ਨੂੰ ਉਡਾ ਦੇ।
ਹਾਂਜੀ, ਉਧਰ ਨੂੰ ਉਡਾ ਲਾ।
ਚੱਲ
ਰੱਖਿਆ।
ਅੱਜ ਤਾਂ ਦੇਖੋ ਕਿੱਦਾਂ ਕਰਦਾ। ਠੀਕ ਆ, ਆਪਣੀ ਸਕੂਟਰੀ ਵੀ ਫਿੱਟ ਹੋ ਗਈ, ਨੰਬਰ ਆਉਂਦਾ ਵਿੱਚ, ਉਹ ਆਪਾਂ ਦਿਖਾਉਣਾ ਨਹੀਂ।
ਏ
ਏ
ਇਹ ਡੋਰ ਡੋਰ ਨੂੰ ਗੁੱਜੜਾ ਹੋਈ ਜਾਂਦੀ ਆ।
ਹਾਂ
ਮੈਂ ਕੀ ਕਰਾਂ?
ਚਲੋ ਠੀਕ ਆ ਜੀ, ਤੁਹਾਨੂੰ ਟੱਕਰਦੇ ਆ ਅਗਲੇ ਬਲੌਗ ਦੇ ਵਿੱਚ। ਠੀਕ ਆ, ਬਲੌਗ ਨੂੰ ਸ਼ੇਅਰ ਕਰਿਓ। ਸਕੂਟਰੀ ਆਪਣੀ ਵੀ ਆ ਦੇਖੋ ਸਰਵਿਸ ਹੋ ਗਈ ਆ, ਸਰਵਿਸ ਹੋ ਗਈ ਆ।
ਦਿਖਾ ਤੇ ਨਹੀਂ,
ਠੀਕ ਆ, ਆ ਬਾਏ ਕਰਦੇ ਪਹਿਲਾਂ, ਬਾਏ ਕਰ, ਇੱਦਾਂ ਬਾਏ ਕਰਦੇ।
ਪਤੰਗ ਦੀ ਵੀਡੀਓ ਦਿਖਾ।
ਮੈਂ ਕਹਿੰਦਾ ਉਸਤਾਦ ਇੱਦਾਂ ਬਾਏ ਕਰ, ਬਾਏ ਕਰਦੇ ਇੱਦਾਂ, ਆਹ ਕੈਮਰੇ 'ਚ ਕਰਦੇ ਇੱਦਾਂ।
ਕਿਨੂੰ ਕਿਨੂੰ
ਚੱਲ ਕਰਨੀ ਨਹੀਂ ਕਰਦੇ ਫੇਰ ਕਰਦੇ ਇੱਦਾਂ, ਇੱਦਾਂ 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 ਕਰ।
ਕਰ ਲੱਗਾ ਮੈਂ।
ਚੱਲ ਪਤੰਗ ਦੁਆਲੇ ਲੱਗਾ, ਐਂ ਕਰਦੇ। ਆਹ ਕਰਤੀ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਟੱਕਰਾਂਗੇ ਅਗਲੇ ਬਲੌਗ ਦੇ ਵਿੱਚ, ਸ਼ੇਅਰ ਕਰਿਓ। ਠੀਕ ਹੈ ਜੀ, ਸਰਵਿਸ ਹੋ ਗਈ ਆਪਣੀ।
ਨੈਕਸਟ ਨੈਕਸਟ ਵਲੌਗ ਚ।
ਹਾਂ, ਨੈਕਸਟ ਬਲੌਗ 'ਚ।